ਬਾਈਟ ਕਰ ਲਓ ਨਾਲ ਲੱਗਦੀ। ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਵੇਖ ਕੇ ਵੋਟ ਪੋਲ ਕਰੋਗੇ ਅੱਜ?
ਵੋਟ ਕਰਨਾ ਤਾਂ ਸਾਡਾ ਸਾਰਿਆਂ ਦਾ ਹੱਕ ਹੈ ਜੀ, ਔਰ ਵੋਟ ਜ਼ਰੂਰ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਔਰ ਮੈਂ ਆਪਣਾ ਫਰਜ਼ ਨਿਭਾਉਣ ਆਇਆ।
ਸਰ, ਕਿਹੜੇ ਮੁੱਦੇ ਨੇ ਸਪੈਸ਼ਲੀ ਜਿਨ੍ਹਾਂ ਨੂੰ ਦੇਖ ਕੇ ਅੱਜ ਵੋਟ ਕਰੋਗੇ ਤੁਸੀਂ?
ਮੁੱਦੇ ਤਾਂ ਦੇਖੀਏ ਬਾਅਦ ਦੀ ਗੱਲ ਹੈ, ਬਟ ਵੋਟ ਤੁਸੀਂ ਸਾਰਿਆਂ ਨੂੰ, ਮੈਂ ਤਾਂ ਅਪੀਲ ਕਰਾਂਗਾ, ਸਾਰੇ ਜਣੇ ਆਓ, ਵੋਟ ਪਾਓ, ਤਾਂ ਕਿ ਤੁਸੀਂ ਐਸੀ ਸਰਕਾਰ ਚੁਣ ਸਕੋ ਜਿਹੜੀ ਤੁਹਾਡੇ ਲਈ ਕੰਮ ਕਰ ਸਕੇ।
ਠੀਕ ਹੈ ਸਰ, thank you ਜੀ।
Thank you.
ਹਾਂ, ਵਧੀਆ ਹੋਇਆ ਘੇਰ ਲਿੱਤਾ ਨਾਲ ਹੀ ਸਰ। ਬਾਈਟ ਕਰ ਲਓ ਨਾਲ ਲੱਗਦੀ। ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਵੇਖ ਕੇ ਵੋਟ ਪੋਲ ਕਰੋਗੇ ਅੱਜ?
ਵੋਟ ਕਰਨਾ ਤਾਂ ਸਾਡਾ ਸਾਰਿਆਂ ਦਾ ਹੱਕ ਹੈ ਜੀ, ਔਰ ਵੋਟ ਜ਼ਰੂਰ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਔਰ ਮੈਂ ਆਪਣਾ ਫਰਜ਼ ਨਿਭਾਉਣ ਆਇਆ।
ਸਰ, ਕਿਹੜੇ ਮੁੱਦੇ ਨੇ ਸਪੈਸ਼ਲੀ ਜਿਨ੍ਹਾਂ ਨੂੰ ਦੇਖ ਕੇ ਅੱਜ ਵੋਟ ਕਰੋਗੇ ਤੁਸੀਂ?
ਮੁੱਦੇ ਤਾਂ ਦੇਖੀਏ ਬਾਅਦ ਦੀ ਗੱਲ ਹੈ, ਬਟ ਵੋਟ ਤੁਸੀਂ ਸਾਰਿਆਂ ਨੂੰ, ਮੈਂ ਤਾਂ ਅਪੀਲ ਕਰਾਂਗਾ, ਸਾਰੇ ਜਣੇ ਆਓ, ਵੋਟ ਪਾਓ, ਤਾਂ ਕਿ ਤੁਸੀਂ ਐਸੀ ਸਰਕਾਰ ਚੁਣ ਸਕੋ ਜਿਹੜੀ ਤੁਹਾਡੇ ਲਈ ਕੰਮ ਕਰ ਸਕੇ।
ਠੀਕ ਹੈ ਸਰ, thank you ਜੀ।
Thank you.
ਹਾਂ, ਵਧੀਆ ਹੋਇਆ ਘੇਰ ਲਿੱਤਾ ਨਾਲ ਹੀ ਸਰ। ਬਾਈਟ ਕਰ ਲਓ ਨਾਲ ਲੱਗਦੀ। ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਵੇਖ ਕੇ ਵੋਟ ਪੋਲ ਕਰੋਗੇ ਅੱਜ?
ਵੋਟ ਕਰਨਾ ਤਾਂ ਸਾਡਾ ਸਾਰਿਆਂ ਦਾ ਹੱਕ ਹੈ ਜੀ, ਔਰ ਵੋਟ ਜ਼ਰੂਰ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਔਰ ਮੈਂ ਆਪਣਾ ਫਰਜ਼ ਨਿਭਾਉਣ ਆਇਆ।
ਸਰ, ਕਿਹੜੇ ਮੁੱਦੇ ਨੇ ਸਪੈਸ਼ਲੀ ਜਿਨ੍ਹਾਂ ਨੂੰ ਦੇਖ ਕੇ ਅੱਜ ਵੋਟ ਕਰੋਗੇ ਤੁਸੀਂ?
ਮੁੱਦੇ ਤਾਂ ਦੇਖੀਏ ਬਾਅਦ ਦੀ ਗੱਲ ਹੈ, ਬਟ ਵੋਟ ਤੁਸੀਂ ਸਾਰਿਆਂ ਨੂੰ, ਮੈਂ ਤਾਂ ਅਪੀਲ ਕਰਾਂਗਾ, ਸਾਰੇ ਜਣੇ ਆਓ, ਵੋਟ ਪਾਓ, ਤਾਂ ਕਿ ਤੁਸੀਂ ਐਸੀ ਸਰਕਾਰ ਚੁਣ ਸਕੋ ਜਿਹੜੀ ਤੁਹਾਡੇ ਲਈ ਕੰਮ ਕਰ ਸਕੇ।
ਠੀਕ ਹੈ ਸਰ, thank you ਜੀ।
Thank you.
ਹਾਂ, ਵਧੀਆ ਹੋਇਆ ਘੇਰ ਲਿੱਤਾ ਨਾਲ ਹੀ ਸਰ।